Khanna ਤੋਂ ਭਾਦਰਾ ਰਾਹੀਂ ਚੰਡੀਗੜ੍ਹ ਜਾਣ ਵਾਲੀ ਮੁੱਖ ਸੜਕ ਦੀ ਖਸਤਾ ਹਾਲਤ ਖਿਲਾਫ ਲੋਕਾਂ ਨੇ ਅੱਜ ਰੋਸ ਪ੍ਰਦਰਸ਼ਨ ਕੀਤਾ ਅਤੇ ਜੀ.ਟੀ. ਰੋਡ ਪੁਲ ਦੇ ਹੇਠਾਂ ਚੌਂਕ 'ਚ ਟਰੈਫਿਕ ਜਾਮ ਲਾ ਦਿੱਤਾ। ਇਹ ਸੜਕ ਖੰਨਾ ਨਾਲ ਸਿੱਧੀ ਚੰਡੀਗੜ੍ਹ ਨੂੰ ਜੋੜਦੀ ਹੈ ਅਤੇ ਇੱਥੇ ਦਰਜਨਾਂ ਪਿੰਡਾਂ ਦੇ ਲੋਕ ਹਰ ਰੋਜ਼ ਆਪਣੇ ਕੰਮਾਂ ਲਈ ਆਉਂਦੇ ਜਾਂਦੇ ਹਨ। ਇਨ੍ਹਾਂ ਲੋਕਾਂ ਅਤੇ ਇਲਾਕੇ ਦੀਆਂ ਪੰਚਾਇਤਾਂ ਨੇ ਇਕੱਠੇ ਹੋ ਕੇ ਪ੍ਰਦਰਸ਼ਨ ਕੀਤਾ ਤੇ ਦੱਸਿਆ ਕਿ ਇਸ ਸੜਕ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਹੈ ਕਿ ਆਏ ਦਿਨ
ਲੋਕ ਸਾਡੇ ਜਾਗੇ। ਮੈਂ ਇੱਕ ਵੀਡੀਓ ਲੈ ਕੇ ਗਿਆ ਸੀਗਾ ਅਫਸਰ ਸਾਹਿਬਾਨਾਂ ਕੋਲ, ਈਓ ਤੇ ਮਿਊਨਿਸਪਲ ਕਮੇਟੀ ਜਾਂ ਝਾੜੂ ਵਾਲਿਆਂ ਨੂੰ ਦਿਖਾਈ ਸੀਗੀ। ਮੈਂ ਕਿਹਾ ਭਾਈ ਆਹ ਹਾਲਾਤ ਨੇ ਉੱਥੇ। ਕਹਿੰਦੇ ਯਾਰ ਤੈਨੂੰ ਇਕੱਲੇ ਨੂੰ ਤਕਲੀਫ ਹੈ ਇੱਥੇ। ਤੇ ਹੁਣ ਸੁਣ ਲੈਣ ਇੱਕ ਵੀ ਮੈਂਬਰ।
3 ਘੰਟੇ ਹੋ ਗਏ, 4, ਸਰਕਾਰ ਦਾ ਇੱਕ ਵੀ ਨੁਮਾਇੰਦਾ, ਕੋਈ ਛੋਟਾ ਕੋਈ ਬੜਾ, ਕੋਈ ਵੀ ਨਹੀਂ ਆਇਆ। ਪ੍ਰਸ਼ਾਸਨ ਨੂੰ ਭੇਜਤਾ ਵੀ ਇੱਥੇ ਜਾ ਕੇ ਰਸ਼ ਖਲਾਓ।
ਉੱਥੇ ਸਾਡਾ ਮਤਾ ਪਾਸ ਹੋ ਚੁੱਕਿਆ ਹੈ। ਉਹਨਾਂ ਨੇ ਅਸਲ ਤੇ ਕਿਹਾ ਵੀ ਪਾਸ ਮਤਾ ਹੋ ਗਿਆ, 4 ਜਾਂ 3-4 ਦਿਨ ਚ ਸਾਨੂੰ ਕਾਪੀ ਮਿਲ ਜੂ ਮਤੇ ਦੀ। ਟੈਂਡਰ ਅਸੀਂ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਚੰਡੀਗੜ੍ਹ ਰੋਡ ਦੀ ਖਸਤਾ ਹਾਲਤ ਖਿਲਾਫ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ, ਰੋਡ ਤੇ ਲਗਾਇਆ ਜਾਮ। ਖੰਨਾ ਤੋਂ ਭਾਦਰਾ ਰਾਹੀਂ ਚੰਡੀਗੜ੍ਹ ਜਾਣ ਵਾਲੀ ਮੁੱਖ ਸੜਕ ਦੀ ਖਸਤਾ ਹਾਲਤ ਖਿਲਾਫ ਲੋਕਾਂ ਨੇ ਅੱਜ ਰੋਸ ਪ੍ਰਦਰਸ਼ਨ ਕੀਤਾ ਅਤੇ ਜੀ.ਟੀ. ਰੋਡ ਪੁਲ ਦੇ ਹੇਠਾਂ ਚੌਂਕ 'ਚ ਟਰੈਫਿਕ ਜਾਮ ਲਾ ਦਿੱਤਾ। ਇਹ ਸੜਕ ਖੰਨਾ ਨਾਲ ਸਿੱਧੀ ਚੰਡੀਗੜ੍ਹ ਨੂੰ ਜੋੜਦੀ ਹੈ ਅਤੇ ਇੱਥੇ ਦਰਜਨਾਂ ਪਿੰਡਾਂ ਦੇ ਲੋਕ ਹਰ ਰੋਜ਼ ਆਪਣੇ ਕੰਮਾਂ ਲਈ ਆਉਂਦੇ ਜਾਂਦੇ ਹਨ। ਇਨ੍ਹਾਂ ਲੋਕਾਂ ਅਤੇ ਇਲਾਕੇ ਦੀਆਂ ਪੰਚਾਇਤਾਂ ਨੇ ਇਕੱਠੇ ਹੋ ਕੇ ਪ੍ਰਦਰਸ਼ਨ ਕੀਤਾ ਤੇ ਦੱਸਿਆ ਕਿ ਇਸ ਸੜਕ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਹੈ ਕਿ ਆਏ ਦਿਨ ਹਾਦਸੇ ਵਾਪਰ ਰਹੇ ਹਨ। ਪ੍ਰਦਰਸ਼ਨਕਾਰੀਆਂ ਨੇ ਦੱਸਿਆ ਕਿ ਕਈ ਵਾਰ ਇਹ ਮਾਮਲਾ ਉੱਚ ਅਧਿਕਾਰੀਆਂ ਤੱਕ ਪਹੁੰਚਾਇਆ ਗਿਆ, ਪਰ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ। ਲੋਕਾਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਜਲਦੀ ਕਾਰਵਾਈ ਨਾ ਕੀਤੀ ਗਈ ਤਾਂ ਉਹ ਲੰਬੇ ਸਮੇਂ ਲਈ ਰੋਡ ਜਾਮ ਕਰ ਦੇਣਗੇ। ਮੌਕੇ ਤੇ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਦੇ ਈਓ ਚੇਤਨ ਸ਼ਰਮਾ ਵੀ ਪਹੁੰਚੇ। ਉਹਨਾਂ ਨੇ ਲੋਕਾਂ ਨੂੰ ਸਮਝਾਉਂਦੇ ਹੋਏ ਦੱਸਿਆ ਕਿ ਇਹ ਸੜਕ ਖੰਨਾ ਵਿੱਚ ਪੈਂਦੀ ਹੈ, ਪਰ ਇਸ ਦਾ ਨਿਰਮਾਣ ਕੰਮ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਵੱਲੋਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਕੰਮ ਲਈ ਫਾਈਲ ਵਿਭਾਗ ਨੂੰ ਭੇਜੀ ਜਾ ਚੁੱਕੀ ਹੈ ਅਤੇ ਜਲਦ ਹੀ ਸੜਕ ਦੀ ਮੁਰੰਮਤ ਸ਼ੁਰੂ ਕਰ ਦਿੱਤੀ ਜਾਵੇਗੀ।
ਇੱਥੇ ਟਰੈਲੀ ਪਲਟਣ ਦੇ ਕਾਰ ਦੇ ਉੱਪਰ ਆ ਗਈ ਜੀ। ਠੀਕ ਆ, ਐ ਥੋੜੀ ਕਹਿਣਾ ਚਾਹੀਦਾ ਵੀ ਰੋਜ਼ ਇਹ ਪੁੱਤ ਤੇ ਠੀਕ ਆ। ਇਹ ਡਰ ਲੱਗਦਾ ਰਹਿੰਦਾ, ਅਸੀਂ ਐਟੋਆਂ ਚਲਾਉਂਦੇ ਹਾਂ, ਅਸੀਂ ਆਟੋ ਚਲਾ ਕੇ ਆਪਣੇ ਜਵਾਕ ਪਾਲਦੇ ਹਾਂ।
ਅੱਗੇ ਅਸੀਂ ਅੱਗੇ ਪੰਚਾਇਤਾਂ ਸਰਪੰਚ ਆਏ ਹੋਏ
ਕੋਸ਼ਿਸ਼ ਕਰ ਦਿੰਦੇ। ਯਾਰ, ਮੈਂ ਆਇਆ ਇੱਥੇ ਨਵਾਂ, ਮੈਨੂੰ ਨਹੀਂ ਪਤਾ ਵੀ ਫੈਕਟਰੀਆਂ ਕੀ ਕੰਮ ਕਰਦੀਆਂ ਨੇ।
ਹਾਂ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਮੋਟੀ ਮੋਟੀ ਦੱਸ
ਜੋ ਮੈਨੂੰ ਪਤਾ ਮੈਂ ਉਹ ਦੱਸ
ਜੀ। ਨਹੀਂ ਨਹੀਂ, ਕੋਈ ਨਹੀਂ, ਸਾਡੀ ਨਹੀਂ, ਹੁਣ ਜਦ ਨਹੀਂ ਸੁਣਦੇ ਜੀ, ਫਿਰ ਹੱਥ ਬੰਨਣੇ ਮਜਬੂਰ ਹੋ ਗਏ।
ਨਹੀਂ, ਨਾ ਤਾਂ ਜੋ ਮੈਨੂੰ ਪਤਾ ਹੈ ਨਾ, ਜੋ ਮੈਨੂੰ ਪਤਾ ਜੋ ਹੋਇਆ ਹੈ ਫੈਕਟ ਦੇ ਆਧਾਰ ਤੇ ਮੈਂ ਤੁਹਾਨੂੰ ਉਹ ਦੱਸ ਰਿਹਾ।
ਠੀਕ ਹੈ।
ਸਾਰਾ ਮਤਾ ਪਾਸ ਹੋ ਗਿਆ, ਚਿੱਠੀ 4-5 ਦਿਨ ਚ ਆ ਜੂਗੀ, ਟੈਂਡਰ ਲੱਗ ਜੂਗਾ, ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋ ਜੂ ਮਹੀਨੇ ਬਾਅਦ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਮੈਂ ਕਿਹਾ ਇੰਨਾ ਜੇ
ਨਹੀਂ ਨਹੀਂ, ਸਹਿਮਤ ਹਾਂ ਸਰ ਤੁਹਾਡੀ ਗੱਲ ਨਾਲ। ਸਾਨੂੰ ਹੁਣ ਮੌਜੂਦਾ ਜਿਹੜੇ ਸਾਡੇ ਹਾਲਾਤ ਨੇ ਉਰੇ, ਇਨਸੀਡੈਂਟ ਹੁੰਦੇ ਆ, ਕੋਈ ਮੌਤ ਨਾ ਹੋ ਜਾਵੇ ਕਿਸੇ ਦੀ, ਉਹਦਾ ਹੱਲ ਤਾਂ ਕੇਰੀ ਦਾ ਪਵਾ ਦਿਓ ਜੀ।
ਯਾਰ, ਕੋਈ ਉਹ ਵੀ ਅਲਟਰਨੇਟਿਵ ਕਰ ਲੈਂਦੇ ਆ।
ਯਾਰ, ਕੇਰੀ ਦਾ ਕੋਈ
ਉਹ ਮੈਂ ਕਰਵਾ ਦਿੰਦਾ, ਮੈਂ ਕਰਵਾ ਦਿੰਦਾ। ਆਓ ਈਓ ਸਾਹਿਬ ਆਓ।
ਇਹ ਲੋਕਾਂ ਦੀ ਬਹੁਤ ਵੱਡੀ ਸਮੱਸਿਆ ਵਾ। ਇਹ 1 ਕਰੋੜ ਨਹੀਂ, ਸਾਡੇ ਤਕਰੀਬਨ ਸਾਰੇ ਸ਼ਹਿਰ ਦਾ ਹੀ ਬੁਰਾ ਹਾਲ ਆ ਸਾਡੇ ਇੱਥੇ। ਸ਼ੁਕਰ ਆ ਲੋਕ ਸਾਡੇ ਜਾਗੇ। ਮੈਂ ਇੱਕ ਵੀਡੀਓ ਲੈ ਕੇ ਗਿਆ ਸੀਗਾ ਆਫੀਸਰ ਸਾਹਿਬਾਨਾਂ ਕੋਲ, ਈਓ ਤੇ ਮਿਊਨਿਸਪਲ ਕਮੇਟੀ ਜਾਂ ਝਾੜੂ ਵਾਲਿਆਂ ਨੂੰ ਦਿਖਾਈ ਸੀਗੀ। ਮੈਂ ਕਿਹਾ ਭਾਈ ਆਹ ਹਾਲਾਤ ਨੇ ਉੱਥੇ। ਕਹਿੰਦੇ ਯਾਰ ਤੈਨੂੰ ਇਕੱਲੇ ਨੂੰ ਤਕਲੀਫ ਹੈ ਇੱਥੇ। ਤੇ ਹੁਣ ਸੁਣ ਲੈਣ, ਇੱਕ ਵੀ ਮੈਂਬਰ ਝਾੜੂ ਵਾਲਿਆਂ ਦਾ ਆ ਕੇ ਇਹਨਾਂ ਨੂੰ ਮਿਲਿਆ ਨਹੀਂ ਹੈਗਾ। ਈਓ ਸਾਹਿਬ ਆਏ ਨੇ, ਈਓ ਸਾਹਿਬ ਨੇ ਤਾਂ ਸਾਨੂੰ 15 ਤਰੀਕ ਤੱਕ ਵਾਅਦਾ ਕੀਤਾ ਕੂੜੇ ਦਾ, ਚਤਰਪੁਰੇ ਦਾ। ਉੱਥੇ ਵੀ ਇਹੀ ਲੌਲੀਪਾਪ ਦਿੱਤਾ ਸਾਨੂੰ। ਇਹ ਵੀ ਇੱਕ ਲੌਲੀਪਾਪ ਆ। ਸਾਡੇ ਪੰਜਾਬ ਦਾ ਇੱਕ ਸ਼ਹਿਰ ਆ, ਹੁਣ ਕੁਝ ਦਿਨ ਪਹਿਲਾਂ ਧਰਨਾ ਲੱਗਿਆ ਸੀਗਾ, ਉੱਥੇ ਨਾਲ ਦੀ ਨਾਲ ਹੀ ਈਓ ਸਾਹਿਬ ਨੇ ਗਟਕਾ ਸ਼ੁਰੂ ਕਰਤਾ ਜੀ ਗਿਰਵਾਉਣਾ। ਕਿਉਂ ਨਹੀਂ ਇੱਥੇ ਨਾਲ ਦੀ ਨਾਲ ਫਿਰ ਗਟਕਾ ਸ਼ੁਰੂ ਹੋ ਰਿਹਾ ਨਾਲ ਗਿਰਨਾ? ਚਲੋ ਠੀਕ ਆ, ਲੋਕੋ ਬਾਜਰੀ ਜਿਹੜਾ ਫਾਲਤੂ ਜਾਂ ਟਾਇਲ ਲਾਣੀ ਆ, ਉਹ ਬਾਅਦ ਚ ਲੱਗ ਜਾਊ। ਮੇਰੇ ਸਾਹਮਣੇ ਗੱਡੀ ਦਾ, ਕਾਰ ਦਾ, ਉਹਦੇ ਵਿੱਚ ਪਾਣੀ ਵੜ ਗਿਆ, ਵਿੱਚ ਫੈਮਿਲੀ, ਨਵਾਂ ਬੱਚਾ ਹੋਇਆ ਸੀ ਉਹਨਾਂ ਦੇ, ਤੇ ਉਹ ਕਿਵੇਂ ਨਹੀਂ ਬਿਮਾਰੀਆਂ ਲੱਗਣਗੀਆਂ ਉਸ ਬੱਚੇ ਨੂੰ, ਨਵੇਂ ਜੰਮੇ ਨੂੰ? ਤੇ ਕਾਰ ਦੇ ਵਿੱਚ ਦੋਨੋਂ ਹੀ ਬੰਪਰ ਉਤਰ ਗਏ, ਵਿੱਚ ਖੜਾ ਕੇ ਤੁਰ ਗਏ ਵਿਚਾਰੇ। ਕਿਵੇਂ ਕੱਢੇ ਉਹਨਾਂ ਨੂੰ? ਗੱਡੀਆਂ ਲਾ ਕੇ, ਫੱਟੇ ਲਾ ਕੇ ਕੱਢੇ ਅਸੀਂ ਉਹ। ਆਹ ਹਾਲਾਤ, ਉਹ ਵੀਡੀਓ ਦਿਖਾਈ ਮੈਂ ਅਫਸਰਾਂ ਨੂੰ, ਝਾੜੂ ਵਾਲਿਆਂ ਨੂੰ, ਕਿਸੇ ਨੇ ਜੂੰ ਨਹੀਂ ਸਰਕੀ ਹੈਗੀ। ਆਹ ਲੋਕਾਂ ਨੂੰ ਹੁਣ ਮਜਬੂਰ ਕੀਤਾ ਗਿਆ ਹੈ ਸੜਕ ਤੇ ਆਉਣ ਲਈ, ਸੜਕ ਜਾਮ। ਇਹ ਲੋਕਾਂ ਦਾ ਕਸੂਰ ਨਹੀਂ ਇਹਦੇ ਵਿੱਚ, ਜੇ ਕਹਿਣਗੇ ਵੀ ਲੋਕਾਂ ਦਾ ਕਸੂਰ ਆ, ਇਹ ਸਿਰਫ ਲੌਲੀਪਾਪ ਦਿੰਦੇ ਰਹੇ। ਲੌਲੀਪਾਪ ਜੇ ਚੂਸੀ ਜਾਣਗੇ ਠੀਕ ਆ, ਜੇ ਐਂ ਬੈਠੇ ਰਹਿਣਗੇ ਫਿਰ ਕੁਝ ਹੱਲ ਹੋ ਜਾਊਗਾ ਇਹਦੇ 'ਚ।
ਇੱਥੇ ਘੱਟੋ ਘੱਟ ਤੀਜਾ ਚੌਥਾ ਧਰਨਾ ਜੀ ਸਾਡਾ ਇਹ। ਅਸੀਂ ਸਵੇਰ ਦੇ 9 ਵਜੇ ਦੇ ਭੁੱਖੇ ਭਾਣੇ ਘਰਾਂ ਤੋਂ ਉੱਕਣੇ ਉੱਠ ਕੇ ਹੀ ਇੱਧਰ ਨੂੰ ਆ ਗਏ ਕੰਮ ਕਾਰ ਛੱਡ ਕੇ। ਪਰ ਸਰਕਾਰਾਂ ਦਾ 3 ਘੰਟੇ ਹੋ ਗਏ, 4, ਸਰਕਾਰ ਦਾ ਇੱਕ ਵੀ ਨੁਮਾਇੰਦਾ, ਕੋਈ ਛੋਟਾ ਕੋਈ ਬੜਾ, ਕੋਈ ਵੀ ਨਹੀਂ ਆਇਆ। ਪ੍ਰਸ਼ਾਸਨ ਨੂੰ ਭੇਜਤਾ ਵੀ ਇੱਥੇ ਜਾ ਕੇ ਰਸ਼ ਖੁਲਾਓ।
ਜਾਮ ਲੱਗਿਆ ਉਹ ਖੁਲਾਓ। ਜਾਮ ਲੱਗਿਆ ਕਾਹਦੇ ਵਾਸਤੇ ਆ ਜੀ?
ਬਲਾਕ ਪ੍ਰਧਾਨ।
ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੀ ਆ ਵੀ ਕਾਹਦੇ ਵਾਸਤੇ ਜਾਮ ਲੱਗਿਆ। ਸਰਕਾਰਾਂ ਨੂੰ ਕਿਤੇ ਪਤਾ ਨਹੀਂ ਜਾਂ ਉਹ ਸੁੱਤੀਆਂ ਪਈਆਂ ਨੇ ਸਰਕਾਰਾਂ? ਜਦੋਂ ਇੱਥੇ ਕੋਈ ਅਣਸੁਖਾਵੀਂ ਘਟਨਾ ਹੋ ਗਈ, ਕਿਸੇ ਦਾ ਜਾਨੀ ਨੁਕਸਾਨ ਹੋ ਗਿਆ, ਫਿਰ ਐਮਐਲਏ ਸਾਹਿਬ ਆ ਜਾਣਗੇ। ਫਿਰ ਕੀ ਗੱਲ, ਸਾਰੀ ਵੋਟਾਂ ਤੱਕ ਰਹਿ ਗਿਆ ਜੀ। ਇਨਸਾਨ ਦੀ ਕੋਈ ਜ਼ਿੰਦਗੀ ਦਾ ਕੋਈ ਮੁੱਲ ਨਹੀਂ ਹੈਗਾ ਜੀ।
ਤੇ ਕਿੱਥੇ ਤੱਕ
ਜਿਹੜੀ ਅਣਮੁੱਲੀ ਆ, ਉਹਦੀ ਕੋਈ ਵੈਲਿਊ ਨਹੀਂ ਹੈਗੀ। ਇੱਥੇ ਨਾ ਐਡੇ ਐਡੇ ਟੋਏ ਪੈ ਗਏ ਜੀ, ਤੁਸੀਂ ਲੰਘ ਕੇ ਦੇਖੋ, ਲਾਈਵ ਵੀ ਦਿਖਾਓ ਇਹਨਾਂ ਨੂੰ।
ਤੇ ਜਾਂਦਾ ਕਿੱਥੇ ਤੱਕ ਰੋਡ?
ਇਹ ਚੰਡੀਗੜ੍ਹ ਬਾਈਪਾਸ ਨਿਕਲਦਾ, ਹਿਮਾਚਲ ਬਾਈਪਾਸ ਆ ਜੀ ਇਹ, ਜਿਹੜਾ ਭਾਦਲੇ ਦਾ ਟੋਟਾ।
ਤਾਂ ਇਹੀ ਹੈ ਕਿ ਅੱਜ ਦੇਖੋ, ਇਹ ਮਤਾ 2 ਸਾਲ ਪਹਿਲਾਂ ਪਾਇਆ ਸੀ। ਮੈਂ ਇੱਥੇ ਆਇਆ ਨਵਾਂ ਹੁਣੀ। ਅੱਜ ਮੇਰੀ ਗੱਲ ਹੋਈ ਆ ਉੱਥੇ ਸਾਡੇ ਹੈੱਡ ਹਾਊਸ ਦੇ ਵਿੱਚ, ਉੱਥੇ ਸਾਡਾ ਮਤਾ ਪਾਸ ਹੋ ਚੁੱਕਿਆ ਹੈ। ਉਹਨਾਂ ਨੂੰ ਅਸਲ ਤੇ ਕਿਹਾ ਵੀ ਪਾਸ ਮਤਾ ਹੋ ਗਿਆ, 4 ਜਾਂ 3-4 ਦਿਨ ਚ ਸਾਨੂੰ ਕਾਪੀ ਮਿਲ ਜੂ ਮਤੇ ਦੀ, ਟੈਂਡਰ ਅਸੀਂ ਲਾਵਾਂਗੇ। ਟੈਂਡਰ ਦਾ ਪ੍ਰੋਸੈਸ ਹੁੰਦਾ ਵਰਕ ਆਰਡਰ ਦਾ, ਇੱਕ ਮਹੀਨੇ ਬਾਅਦ ਕੰਮ ਸਟਾਰਟ ਹੋ ਜਾਏਗਾ ਇੱਥੇ।
ਇਹ ਸਭ ਇਹ ਜਿਹੜੀ ਜਗ੍ਹਾ ਖੰਨੇ ਚ ਆਉਂਦੀ ਹੈ ਜਾਂ
ਹਾਂ, ਖੰਨੇ ਜਾਂਦੀ ਹੈ। ਅਸੀਂ 52 12 ਚ ਮਤਾ ਪਾਇਆ ਹੋਇਆ ਹੈ। ਯਾਰ ਕੰਮ ਬਾਹਰ ਕਰਾ ਸਕਦੇ ਆ ਨਾ, ਅਸੀਂ ਉਹਦੇ ਅੰਡਰ ਮਤਾ ਪਾਇਆ ਹੋਇਆ ਹੈ।
ਇਹ 2 ਸਾਲ ਪਹਿਲਾਂ ਪਿਆ ਸੀ?
ਪਹਿਲਾਂ ਪਿਆ ਸੀ, 23 ਚ ਮਤਾ ਪਿਆ ਸੀ। ਖੰਨੇ ਜਾਂਦਾ ਹੈ, ਸਾਡੇ ਪ੍ਰੋਵੀਜ਼ਨ ਹੁੰਦੀ ਹੈ 52 12, ਅਸੀਂ ਆਪਣੇ ਏਰੀਆ ਤੋਂ ਬਾਹਰ ਕੰਮ ਕਰਾ ਸਕਦੇ ਹਾਂ। ਉਹ ਮਤਾ ਪਾਇਆ ਸੀ ਅਸੀਂ, ਉਹ ਪਾਸ ਹੋ ਗਿਆ ਸਾਡਾ।